Hello guys, welcome to my new vlog. ਤੇ ਵਲੌਗ ਦੀ ਸ਼ੁਰੂਆਤ ਕੀਤੀ ਤੇ ਸਵੇਰ ਵੇਖੋ ਮੀਂਹ ਪੈਣ ਡਿਆ। ਇਹ ਕੱਲ ਦਾ ਹੀ ਪੈਣ ਡਿਆ, ਕੱਲ ਦੀ ਝੜੀ ਲੱਗੀ ਤੇ ਠੰਡ ਕੀਤੀ ਪਈ ਪੂਰੀ। ਤੇ ਸਵੇਰ ਦਾ ਤੇ ਮੈਂ ਸਟਾਰਟ ਨਹੀਂ ਕੀਤਾ ਵਲੌਗ, ਵਲੌਗ ਹੁਣ ਸਟਾਰਟ ਕੀਤਾ, ਉਹ ਵੀ ਉੱਠ ਕੇ ਸ਼ਾਮੀ ਸੌਂ ਕੇ। ਮੌਸਮ ਤੇ ਬਹੁਤ ਵਧੀਆ ਵੈਸੇ, ਗਰਮੀ ਗੁਰਮੀ ਸਾਰੀ ਮਰ ਗਈ ਇਰਨਾ। ਤੇ ਡਗੇਸ਼ ਵੇਖੋ ਕਿੱਥੇ ਪਿਆ ਰੇਤ ਤੇ ਆ ਕੇ। ਚਲੋ ਮਿਲਦੇ ਬਾਅਦ ਚ, ਚਾਹ ਚੂ ਪੀ ਲਈਏ ਇੱਕ ਵਾਰ, ਸੌਣ ਥਾਂ ਹੋ ਲਈਏ, ਮੈਂ ਤਾਂ ਮੂੰਹ ਨਹੀਂ ਧੋਤਾ ਜੇ। ਤੇ ਮੌਸਮ ਬਹੁਤ ਵਧੀਆ ਹੈ ਵੈ, ਬੱਦਲ ਬੱਦਲ ਸਾਰਾ ਹੀ। ਚੱਲ ਚੱਲਿਆ ਭਾਊ। ਹੁਣ ਬੈਠੇ ਆ ਡਾਕਟਰ ਕੋਲ, ਅੰਕਲ ਦੇ ਕੋਲ। ਅੰਕਲ, ਸੁਣਾ ਗੱਲਬਾਤ ਕੋਈ।
ਗੱਲਬਾਤ ਵਧੀਆ, ਮੀਂਹ ਪੈਣ ਡਿਆ ਬਾਹਰ।
ਅੱਜ ਫੇਰ ਗਾਹਕ ਨਹੀਂ ਆਇਆ ਹੋਣਾ।
ਗਾਹਕ ਦੇ ਲੈਣ ਲੱਗਿਆ।
ਆਵੇ ਬਾਹਰ।
ਆਵੇ ਬਾਹਰ ਖਲੋਤੇ।
ਆਵੇ ਲੱਗੇ ਗਾਹਕ।
ਹਾਂ, ਤੇ ਪਰਚੀਆਂ ਕੱਟੀ ਜਾ ਹੋਰ।
ਪਰਚੀਆਂ ਆਪਾਂ ਅੰਕਲ ਤੇਰੀ ਇੱਕ ਪਰਚੀ ਪੂਰੀ ਕੰਪਿਊਟਰ ਤੇਰੇ।
ਹਾਂ, ਪਰਚੀ ਕੱਟੀ ਜਾ ਤੇ ਇੱਕ ਕਰਕੇ ਭੇਜੀ ਜਾ।
ਹਾਂ। ਅੱਜ ਵਲੌਗ ਨਹੀਂ ਬਣ ਡਿਆ ਜ਼ਿਆਦਾ, ਮੈਂ ਕਿਹਾ ਘਰੋਂ ਨਿਕਲਿਆ ਤੇ ਹੁਣ ਬਣਾਉਂਦੇ ਆ ਥੋੜਾ ਬਹੁਤ।
ਬਣਾਉਣਾ ਚਾਹੀਦਾ ਵਾ।
ਚੱਲ ਜਿਹੜੇ 1-2 ਮਿੰਟ ਦਾ ਨਿਕਲੂ ਉਹ ਸਹੀ। ਕਿਉਂ ਕਿਉਂ ਬਈ?
ਹਾਂ, ਠੰਡਾ ਮੌਸਮ ਹੈ।
ਹਾਂ। ਇਹ ਤੇ ਅੰਕਲ ਨੇ ਭਵਿੱਖਬਾਣੀ ਕਰਤੀ, ਕਹਿੰਦਾ 3-4 ਦਿਨ ਦੇ ਹੋਰ ਪੈਣਾ।
3-4 ਦਿਨ ਲਗਾਤਾਰ ਮੀਂਹ, ਤਿਆਰ ਹੋ ਜਾਓ।
ਉਹ ਆ ਗਏ ਅੰਕਲ ਤੇਰੇ ਗਾਹਕ। ਇਹ ਅੰਕਲ ਦੇ ਗਾਹਕ ਹੀ।
ਆ ਲੱਗਿਆ, ਕਹਿੰਦਾ ਮੈਨੂੰ ਦੱਸੀਏ, ਸਾਡੇ ਕੋਈ ਦੁਕਾਨ ਗਾੜੀ ਕੋਈ ਖਲੋਊਗਾ।
ਆ ਵੇਖ ਲਾ ਹੁਣ। ਖਲੋਤੇ ਕਿ ਨਹੀਂ ਖਲੋਤੇ ਆ ਕੋਣੇ?
ਹਾਂ।
ਸਹੀ ਗੱਲ।
ਐਰੀ ਮੁੱਕ ਜਾ, ਉਹਨਾਂ ਦੱਸ ਦੇ ਵੀ ਆਓ ਇੱਥੇ ਵੇਖੋ।
ਨਹੀਂ, ਆਪਾਂ ਨੂੰ ਕੀ ਲੋੜ ਹੈ। ਮਰੇ ਅਗਲੇ ਆਪੇ ਵੇਖਣਗੇ, ਆਪਾਂ ਨੂੰ ਕੀ ਲੋੜ ਕਿਸੇ ਦੀ ਦੱਸਣ ਦੀ।
ਹਾਂ।
ਸੋ ਗਾਇਸ, ਬਾਰਿਸ਼ ਬਹੁਤ ਪੈਣ ਡਈ ਏ ਤੇ ਅਸੀਂ ਆਏ ਬਾਰਿਸ਼ ਦਾ ਜਾਇਜ਼ਾ ਲੈਣ। ਜਾਇਜ਼ਾ।
ਛਤਰੀ ਥੱਲੇ ਆ ਜਾ।
ਛਤਰੀ ਥੱਲੇ ਜਾਣਾ ਪੈਣਾ।
ਭਿੱਜੇ ਕਮਲੀਏ ਖੜੀ ਖੜੀ।
ਛਤਰੀ ਖੜੀ। ਇਹ ਮੀਂਹ ਆਣਾ ਬਹੁਤ ਤੇਜ਼ ਤੇ ਅਸੀਂ ਛਤਰੀ ਲੈ ਕੇ ਆਏ ਬਾਹਰ ਦੋਵੇਂ ਜਾਣੇ, ਪਰ ਮੇਰੀ ਬਾਂਹ ਭਿੱਜਣ ਡਈ ਤੇ ਫੋਨ ਵੀ। ਐਸੇ ਨਹੀਂ ਰਹੇਗਾ, ਏਦਾਂ ਨਹੀਂ ਹੋਣਾ। ਛਤਰੀ ਲਿਆਉਣੇ ਇੱਕ ਅੱਧੀ ਹੋਰ ਯਾਰ। ਨਹੀਂ, ਇੰਨਾ ਵੀ ਨਹੀਂ ਯਾਰ ਭਿੱਜਣ ਭੁੱਜਣ ਹੋਣਾ, ਚੱਲੀਏ ਘਰੇ, ਘਰੇ ਜਾਂਦੇ ਆ। ਤੇ ਇੱਧਰ ਦੇਖੋ ਬਾਹਰ।
ਮਾਮਾ ਤੇ ਵਲੌਗ ਬਣਾਉਣਾ।
ਵਲੌਗ ਹੀ ਬਣਾਉਣ ਡਏ ਕਿ ਹੋਰ ਕਰਨੇ ਆ? ਦੇਖੋ ਮੀਂਹ, ਬਾਰਿਸ਼ ਬਹੁਤ ਤੇਜ਼ ਹੋਣ ਡਈ ਆ। सो गाइस, अभी बारिश बहुत तेज हो रही है यहाँ पर, तो अभी इंदर को भी मौका ਦਿੰਦੇ हैं ਆਪਾਂ ਹੁਣ, देते हैं।
ब्लॉग बनाने का।
ब्लॉग बनाने का मौका ਦਿੰਦੇ हैं हम। ਇਹਦੇ ਕੋਲ।
ਓਏ, ਛਤਰੀ ਲੈਣ ਦਾ ਮੌਕਾ ਨਹੀਂ ਦੇਣਾ ਮੈਨੂੰ।
ਸੋ ਗਾਇਸ, ਹੁਣ ਜਾਂਦੇ ਆ ਘਰੇ, ਮੀਂਹ ਹੋ ਗਿਆ ਜ਼ਿਆਦਾ ਤੇਜ਼, ਐਵੇਂ ਭਿੱਜਾਂਗੇ ਤੇ ਬੁਖਾਰ ਬਖੂਰ ਹੀ ਨਾ ਚੜ ਜੇ ਕਿਤੇ। ਤੇ ਚਲੋ ਚੱਲਦੇ ਆ ਆਪਾਂ ਹੁਣ ਘਰੇ। ਆਹ ਨਹੀਂ, ਸੌਰਵ ਜੋਸ਼ੀ ਦਾ ਵਲੌਗ ਵੇਖਿਆ ਅੱਜ ਮੈਂ, ਉਹ ਵੇਲਾ ਕਿੱਦਾਂ ਡਿਆ ਕੰਬਣ।
ਉਹ ਬੁਖਾਰ ਦਾ ਫਿਰ ਸ਼ਹਿਰੀਆਂ ਸ਼ੁਰੀਆਂ ਨੂੰ ਬੁਖਾਰ ਚੜਦੇ, ਆਪਣਾ ਕਿੱਥੋਂ ਬੁਖਾਰ ਚੜ੍ਹਦਾ।
ਬਾਬਾ ਜੀ ਚੱਲੇ ਰੌਲ ਲਾਉਣ। ਓਏ, ਚਿੱਕੜ ਬਹੁਤ ਜ਼ਿਆਦਾ ਇੱਥੇ, ਧਿਆਨ ਨਾਲ, ਧਿਆਨ ਨਾਲ ਲੰਘਣਾ ਪੈਣਾ, ਇਹਨਾਂ ਨਾਲ ਡਿੱਗੀ ਪਈ ਹੈ। ਮੈਂ ਤੇ ਭਿੱਜ ਗਿਆ, ਮੈਂ ਭੱਜ ਕੇ ਜਾਣਾ ਘਰੇ ਹੁਣ। ਭਿੱਜ ਗਏ, ਭਿੱਜ ਗਏ, ਭਿੱਜ ਗਏ, ਭਿੱਜ ਗਏ, ਭੀਗ ਗਏ, ਭੀਗ ਗਏ, ਭੀਗ ਗਏ ਹਮ, ਭੀਗ ਗਏ। ਸੋ ਗਾਇਸ, ਹੁਣ ਵੇਖਣ ਆ ਸ਼ਨੀਦੇਵ ਜੀ। ਸ਼ਨੀਦੇਵ ਜੀ ਆਉਂਦਾ ਹੁੰਦਾ ਪਰ ਦੰਗਲ ਤੇ, ਹੁਣ YouTube ਤੇ ਲਾ ਕੇ ਵੇਖਣ ਨੇ। ਦੇਖੋ ਵੀ ਬਹੁਤ ਵਧੀਆ ਸਿੱਖਿਆ ਮਿਲਦੀ ਦੇ ਵਿੱਚੋਂ, ਵੇਖੀ ਦਾ ਜਦੋਂ ਕੋਈ ਬੁਰੇ ਕਰਮ ਕਰਦਾ ਜਾਂ ਕਿੱਦਾਂ। ਆਹ ਵੇਖੋ। ਇੰਸਪੈਕਟਰ ਚਾਲੂ ਪਾਂਡੇ ਨੀ ਜਿਹੜੇ ਉਹਦੇ ਵਿੱਚ ਜੇਠਾ ਲਾਲ ਚ, ਤਾਰਕ ਮਹਿਤਾ ਚ, ਉਹ ਸ਼ਨੀਦੇਵ ਬਣੇ। ਵਧੀਆ। ਤੇ ਅੱਜ ਦੇ ਇੰਨਾ ਵਲੌਗ ਬਣਿਆ ਨਹੀਂ, ਮੀਂਹ ਦਾ ਕਰਕੇ ਬਾਹਰ ਨਾ ਤੁਰਨ ਫਿਰ ਨਹੀਂ ਗਏ। ਤੇ ਚਲੋ ਅੱਜ ਇੰਨਾ ਕੀ ਵਲੌਗ ਜਿੰਨਾ ਕੁ ਬਣਿਆ 1-2 ਮਿੰਟ ਦਾ ਪਾ ਦੇਣਾ।
ਚਲੋ ਠੀਕ ਹੈ।
ਸੋ ਹੇ ਗਾਇਸ, ਅੱਜ ਤੇ ਇੰਨਾ ਵਲੌਗ ਬਣਿਆ ਨਹੀਂ, ਜਿੰਨਾ ਕੁ ਬਣਿਆ ਚਲੋ ਪਾਵਾਂਗੇ। ਤੇ ਅੱਜ ਮੈਂ ਸੁੱਤਾ ਕਮਰੇ 'ਚ ਅੰਦਰ, ਉੱਦਾਂ ਬਾਹਰ ਲੌਬੀ 'ਚ ਪੈਣਾ, ਅੰਦਰ ਤਾਂ ਪਿਆ ਅੱਜ ਬਾਹਰ ਠੰਡ ਜੀ ਦਾ ਕਰਕੇ। ਤੇ ਚਲੋ ਅੱਜ ਜਿੰਨਾ ਬਣਿਆ ਚਲੋ ਕੋਈ ਗੱਲ ਨੀ, ਅੱਗੇ ਤੁਹਾਨੂੰ ਕਿਹਾ ਹੁੰਦਾ ਕਿ ਪਾ ਦਿੰਦੇ ਆ। ਤੇ ਠੰਡ ਦਾ ਕਰਕੇ ਅੰਦਰ ਪਿਆ, ਪੱਖੇ ਹੀ ਅੱਜ ਦੇ ਬੰਦ ਕਰਾਤੇ ਰੱਬ ਨੇ, ਰੱਬ ਦੇ ਰੰਗ ਹੈ। ਤੇ ਅੱਜ ਦੇ ਵਲੌਗ ਵਿੱਚ ਇੰਨਾ ਕੁ ਹੀ। ਜੇ ਤੁਹਾਨੂੰ ਅੱਜ ਦਾ ਵਲੌਗ ਚੰਗਾ ਲੱਗਾ ਹੋਵੇ ਤਾਂ ਲਾਈਕ ਕਰ ਦਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰਿਓ। ਮਿਲਦੇ ਤੁਹਾਨੂੰ ਇੱਕ ਨਵੇਂ ਵਲੌਗ ਦੇ ਵਿੱਚ, ਉਹਨਾਂ ਦੇਰ ਲਈ ਬਾਏ ਬਾਏ।